ਇਹੀ ਹੈ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਆ ਯੂਪੀ ਬਿਹਾਰ ਤੋਂ ਆ ਰਹੇ ਨੇ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ।
ਦੇਖੋ, ਪ੍ਰਵਾਸ ਨੂੰ ਕਦੇ ਕਿਤੇ ਵੀ ਨਹੀਂ ਰੋਕਿਆ ਜਾ ਸਕਦਾ।
ਹੂੰ ਹੂੰ
ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲੂਗੀ, ਉੱਥੋਂ ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਇਹ ਇੰਨਾ ਤਿੱਖਾ ਵੇਗ ਹੁੰਦਾ ਹੈ, ਇਹਦੇ ਮਾਰੇ ਕੰਡਿਆਲੀਆਂ ਤਾਰਾਂ ਲਾ ਦਿਓ, ਇਹਦੇ ਮਾਰੇ ਗੋਲੀ ਹੋਵੇ, ਇਹ ਗੋਲੀਆਂ ਨੂੰ ਪਾਰ ਕਰਕੇ ਵੀ ਪ੍ਰਵਾਸ ਜਿਹੜਾ ਨਾ ਉਹ ਚਲੇ ਜਾਂਦਾ।
ਹੂੰ ਕਿ ਭਈਏ ਭਜਾਓ ਪੰਜਾਬ ਬਚਾਓ। ਮੈਂ ਜਾਣਨਾ ਚਾਹੂੰਗਾ ਭਈਆਂ ਦਾ, ਪ੍ਰਵਾਸੀਆਂ ਦਾ ਪੰਜਾਬ ਨੂੰ ਕਿੰਨਾ ਕੁ ਖਤਰਾ?
ਸਾਡਾ ਪੰਜਾਬ ਤਾਂ ਇੱਕਦਮ ਰੁਕ ਜਾਊਗਾ।
ਹੂੰ
ਕਿਸੇ ਵੀ ਕੰਮ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਆ, ਲਗਭਗ ਜਿਹੜੇ ਬਾਹਰ ਆਈ ਚਿੱਟੀਆਂ ਦਾੜੀਆਂ ਵਾਲੇ ਪਿੰਡਾਂ 'ਚ ਰਹਿੰਦੇ ਹੁਣ, ਇਹ ਕਈਆਂ ਦੀ ਤਾਂ ਹਾਲਤ ਇੱਥੋਂ ਤੱਕ ਬੋਨੀ ਜ਼ਮੀਨ ਠੇਕੇ ਤੇ ਦਿੱਤੀ ਉਹ ਆ।
ਹੂੰ ਹੂੰ ਹਾਂ
ਕਈ ਇਦਾਂ ਦੇ ਆ ਵੀ ਉਹ ਨੱਕੇ ਮੋੜਨ ਦੀ ਤਾਕਤ ਨਹੀਂ ਰੱਖਦੇ।
ਹਾਂ
ਯਾਨੀ ਹਰ ਇੱਕ ਕੰਮ, ਜੇ ਹੁਣ ਸਾਡੇ ਪ੍ਰਵਾਸੀ ਚਲੋ ਇਹਨਾਂ ਦੇ ਕਹਿਣ ਮੁਤਾਬਕ ਚਲੇ ਗਏ, ਗੰਨਾ ਖੜਾ ਰਹਿ ਜਾਣਾ ਸਾਰਾ ਹੀ।
ਹੂੰ ਹੂੰ
ਗੰਨੇ ਤੇ ਇਹ ਪੂਰਾ ਛਾਏ ਪਏ ਆ, ਇਹਨਾਂ ਬੰਗਾਲੀ ਆ, ਬਿਹਾਰੀ ਆ ਤੇ ਯੂਪੀ ਵਾਲੇ ਆ, ਇਹਨਾਂ ਤੋਂ ਬਗੈਰ ਗੰਨਾ ਨਹੀਂ ਕੋਈ ਚੱਲ ਸਕਦਾ।
ਹੁਣ ਸਮਾਜ ਸੇਵੀ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਲੱਖਾ ਸਿਧਾਣਾ, ਉਹਨਾਂ ਦੇ ਵਿਚਾਰ ਸੁਣੇ, ਉਹ ਕਹਿੰਦੇ ਵੀ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹਨਾਂ ਦੀ ਮਿਹਨਤ ਆ ਉਹ ਖੋਹ ਲੈਂਦੇ ਆ ਪ੍ਰਵਾਸੀ, ਕਹਿੰਦੇ ਇਹਨਾਂ ਨੂੰ ਕੰਮ ਦੇਈ ਜਾਂਦੇ ਆ ਅਸੀਂ ਵੀ ਵੀ ਆਪਣੇ ਜਿਹੜੇ ਮਜ਼ਦੂਰ ਆ ਪਿੰਡਾਂ ਦੇ ਉਹਨਾਂ ਨੂੰ ਕੰਮ ਦੇਣਾ ਚਾਹੀਦਾ, ਨਾ ਕਿ ਪ੍ਰਵਾਸੀਆਂ ਨੂੰ।
ਦੇਖੋ, ਲੱਖੇ ਸਿਧਾਣੇ ਨੂੰ ਪੰਜਾਬ ਦੀ ਸਥਿਤੀ ਦਾ ਨਹੀਂ ਪਤਾ। ਉਹਦਾ ਕੰਮ ਹੈ ਬੋਲਣਾ ਤੇ ਫੇਮ ਜਿਹੜੀ ਪ੍ਰਾਪਤ ਕਰਨੀ।
ਹੂੰ
ਉਹਨੂੰ ਪੁੱਛੋ ਕਿ ਤੇਰੇ ਖੇਤਾਂ 'ਚ ਕੌਣ ਕੰਮ ਕਰਦਾ?
ਹੂੰ
ਉਹਦੇ ਖੇਤਾਂ 'ਚ ਵੀ ਭਈਏ ਹੀ ਕੰਮ ਕਰਦੇ ਆ। ਸਾਡੀ ਲੇਬਰ ਉਹ ਮਜ਼ਦੂਰੀ ਕਰਨ ਲਈ ਤਿਆਰ ਨਹੀਂ ਜਿਹੜੀ ਭਈਏ ਕਰ ਰਹੇ ਆ।
ਹੂੰ
ਸਾਡੀ ਮਜ਼ਦੂਰੀ ਲੇਬਰ ਜਿਹੜੀ ਰੇਹੜੀਆਂ ਲਾਉਣ ਨੂੰ ਤਿਆਰ ਨਹੀਂ।
ਹੂੰ
ਸਾਡੇ ਜਿੰਨੇ ਸਰਕਾਰੀ ਸਕੂਲ ਹੈ, ਨੜਿਨਵੇਂ ਪਰਸੈਂਟ ਬੱਚੇ ਇਹਨਾਂ ਦੇ ਪੜ੍ਹਦੇ ਆ।
ਹਾਂ ਪ੍ਰਵਾਸੀਆਂ ਦੇ ਆ।
ਜੇ ਅੱਜ ਹੀ ਚੱਲ ਗਿਆ ਸਕੂਲ ਇਹ ਬੰਦ ਹੋ ਜਾਣੇ ਆ।
ਹੂੰ
ਤੇ ਇਹਨਾਂ ਦੇ ਕੋਲ ਆਧਾਰ ਕਾਰਡ ਚਾਰ ਚਾਰ ਆ, ਇਹ ਸਰਕਾਰ ਦੀ ਨਲਾਇਕੀ ਹੈ, ਨਹੀਂ ਚਾਰ ਚਾਰ ਬਣਾਏ ਆ।
ਹੂੰ
ਜੇ ਕੋਈ ਬੰਦਾ ਕ੍ਰਾਈਮ ਵਾਲਾ ਉਹ ਢੰਗ ਨਾਲ ਕਿਸੇ ਦਾ ਬਣਾ ਆ, ਉਹ ਸਰਕਾਰ ਦੀ ਨਲਾਇਕੀ ਆ। ਆਧਾਰ ਕਾਰਡ ਦਾ ਇੱਕ ਬਣ ਸਕਦਾ, ਚਾਰ ਬਣੇ ਨਹੀਂ ਸਕਦੇ ਹੈਗੇ।
ਇਹ ਬੀਜੇਪੀ ਤੇ ਆਰਐਸਐਸ ਦੇ ਛਸ਼ਕੇਰੇ ਹੋਏ ਟੋਲੇ ਆ।
ਹੂੰ
ਇਹ ਉਹੀ ਖਰੂਦੀ ਟੋਲਾ ਹੈ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਛੱਬੀ ਜਨਵਰੀ ਨੂੰ ਜਿਨ੍ਹਾਂ ਨੇ ਖੱਪ ਪਾਈ ਸੀ।
ਹੂੰ
ਇਹਨਾਂ ਚੋਂ ਕੁਝ ਚਿਹਰੇ ਉਹ ਨਜ਼ਰ ਆਉਂਦੇ ਆ ਇੱਥੇ। ਇੱਦਾਂ ਹੀ ਜਿਹੜੇ ਪੰਜਾਬੀ ਆ, ਇਹ ਜਿਹੜੇ ਆਪ ਤੋਂ ਵੱਧ ਵਿਕਸਿਤ ਖੇਤਰ ਹੈ ਉਧਰ ਨੂੰ ਜਾਂਦੇ ਆ।
ਹੂੰ ਉਧਰ ਨੂੰ ਜਾਂਦੇ, ਹਾਂ
ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੰਜਾਬੀਆਂ ਨੇ ਮੈਨੂੰ ਲੱਗਦਾ ਨਹੀਂ ਕੋਈ ਦੇਸ਼ ਛੱਡਿਆ ਹੋਵੇ ਜਿੱਥੇ ਪੰਜਾਬੀ ਨਾ ਗਏ ਹੋਣ।
ਹੂੰ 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 ਹਿੰਦੂ, ਮੁਸਲਮ, ਸਿੱਖ, ਈਸਾਈ, ਕਿਰਤੀ ਸਾਰੇ ਭਾਈ ਭਾਈ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਆਪਾਂ ਦੇਖਦੇ ਹਾਂ ਕਿ ਪਿਛਲੇ ਦਿਨੀ ਇੱਕ ਰੌਲਾ ਪੈ ਰਿਹਾ ਕਿ ਭਈਏ ਭਜਾਓ ਪੰਜਾਬ ਬਚਾਓ। ਇਹ ਥੋੜੇ ਥੋੜੇ ਟਾਈਮ ਬਾਅਦ ਰੌਲਾ ਪੈਂਦਾ ਹੀ ਰਹਿੰਦਾ ਤੇ ਉਸ ਰੌਲੇ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਨਵੋਲਵ ਹੁੰਦੇ ਨੇ, ਪਰ ਬਹੁਤ ਸਾਰੇ ਲੋਕ ਇਸ ਰੌਲੇ ਦਾ ਵਿਰੋਧ ਵੀ ਕਰਦੇ ਨੇ ਕਿ ਪ੍ਰਵਾਸੀਆਂ ਨਾਲ ਸਾਡਾ ਕੋਈ ਰੌਲਾ ਨਹੀਂ। ਹੁਣ ਇਸ ਮਸਲੇ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਗਹਿਮਾ ਗਹਿਮੀ ਆ ਤੇ ਅੱਜ ਅਸੀਂ ਨਵਾਂ ਸ਼ਹਿਰ ਦੇ ਵਿੱਚ ਖੜੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸ਼ਹਿਰ ਦੀਆਂ ਤੇ ਪ੍ਰਵਾਸੀਆਂ ਦੇ ਜਥੇਬੰਦੀਆਂ ਨੇ ਇਕੱਠ ਕੀਤਾ। ਆਪਾਂ ਉਹਨਾਂ ਦੇ ਵਿਚਾਰ ਜਾਣਾਂਗੇ, ਉਹ ਪ੍ਰਵਾਸ ਬਾਰੇ, ਕੀ ਸਮਝਦੇ ਨੇ, ਅੱਜ ਇਹ ਇਕੱਠ ਕਰਨ ਦੇ ਮਾਇਨੇ ਕੀ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ ਕੁਲਵਿੰਦਰ ਬੜੈਚ। ਬੜੈਚ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਕਿ ਥੋੜੇ ਥੋੜੇ ਟਾਈਮ ਬਾਅਦ ਇਹ ਗੱਲ ਦਾ ਰੌਲਾ ਪੈਂਦਾ ਕਿ ਭਈਏ ਭਜਾਓ ਪੰਜਾਬ ਬਚਾਓ, ਮੈਂ ਜਾਣਨਾ ਚਾਹੂੰਗਾ ਭਈਆਂ ਦਾ, ਪ੍ਰਵਾਸੀਆਂ ਦਾ ਪੰਜਾਬ ਨੂੰ ਕਿੰਨਾ ਕੁ ਖਤਰਾ?
ਦੇਖੋ, ਭਈਆਂ ਦਾ ਪੰਜਾਬ ਨੂੰ ਕੋਈ ਖਤਰਾ ਨਹੀਂ ਹੈ। ਇਹ ਪ੍ਰਵਾਸ ਕਰਕੇ ਆਏ ਆ। ਦੋ ਤਰ੍ਹਾਂ ਦਾ ਪ੍ਰਵਾਸ ਜਿਹੜਾ ਹੁੰਦਾ, ਇੱਕ ਇੰਟਰ ਸਟੇਟ ਤੇ ਇੱਕ ਇੰਟਰਨੈਸ਼ਨਲ ਲੈਵਲ ਦੇ ਉੱਤੇ।
ਹੂੰ ਹਾਂ
ਸਾਡਾ ਜਿਹੜਾ ਦੇਸ਼ ਹੈ, ਇਹ ਇਹਦਾ ਵਿਕਾਸ ਅਸਾਮਾ ਹੈ
ਹੂੰ
ਤੇ ਦੁਨੀਆ ਦਾ ਵਿਕਾਸ ਵੀ ਅਸਾਮਾ ਹੈ।
ਹੂੰ
ਜਿਹੜੇ ਵੱਧ ਵਿਕਸਿਤ ਖਿੱਤੇ ਹੁੰਦੇ ਆ, ਘੱਟ ਵਿਕਸਿਤ ਖਿੱਤਿਆਂ ਦੇ ਲੋਕ ਉਸ ਪਾਸੇ ਨੂੰ ਜਿਹੜਾ ਚਲੇ ਜਾਂਦੇ ਆ।
ਹੂੰ। ਜਾਂਦੇ।
ਔਰ ਪੰਜਾਬ ਵੀ ਜਿਹੜਾ ਜੇ ਦੇਖਿਆ ਜਾਵੇ, ਪੰਜਾਬ 'ਚ ਵੱਧ ਵਿਕਸਿਤ ਹੈ ਬਿਹਾਰ ਨਾਲੋਂ, ਝਾਰਖੰਡ ਨਾਲੋਂ, ਯੂਪੀ ਨਾਲੋਂ।
ਹੂੰ
ਉੱਨੀ ਸੌ ਸੱਠ ਤੋਂ ਪਹਿਲਾਂ ਭਈਆਂ ਦੀ ਕੋਈ ਸਮੱਸਿਆ ਨਹੀਂ ਸੀ। ਉੱਨੀ ਸੌ ਸੱਠ ਤੋਂ ਬਾਅਦ, ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ, ਐਗਰੀਕਲਚਰ ਦੀ ਡਿਵੈਲਪਮੈਂਟ ਹੋਈ ਹੈ ਤੇ ਨਵੀਆਂ ਫਸਲਾਂ ਜਿਹੜੀਆਂ ਇੰਟਰੋਡਿਊਸ ਹੋਈਆਂ, ਜਿਹਦੇ 'ਚ ਝੋਨਾ ਜਿਹੜਾ ਵੱਡੇ ਪੱਧਰ ਤੇ ਲੱਗਣਾ ਸ਼ੁਰੂ ਹੋਇਆ।
ਹੂੰ
ਉਹ ਤੋਂ ਪਹਿਲਾਂ ਨਹੀਂ ਸੀ ਹੁੰਦਾ। ਕਪਾਹ ਹੁੰਦੀ ਸੀ ਜਾਂ ਮੱਕੀ ਹੁੰਦੀ ਸੀ, ਦਾਲਾਂ ਹੁੰਦੀਆਂ ਸੀ, ਇਸ ਤਰ੍ਹਾਂ ਦੀ ਖੇਤੀ ਜਿਹੜੀ ਹੁੰਦੀ ਸੀ। ਔਰ ਉਹ ਝੋਨੇ ਦੀ ਖੇਤੀ ਦੇ ਲਈ ਲੇਬਰ ਦੀ ਜਿਹੜੀ ਜ਼ਰੂਰਤ ਹੈ ਉਹ ਵਧੀ ਤੇ ਝੋਨਾ ਪੰਜਾਬ ਦੀ ਫਸਲ ਨਹੀਂ ਰਿਹਾ।
ਹੂੰ ਹੂੰ
ਪੰਜਾਬ ਤੋਂ ਬਾਹਰ ਬਿਹਾਰ 'ਚ, ਯੂਪੀ 'ਚ, ਇਹਨਾਂ ਸੂਬਿਆਂ ਦੇ ਵਿੱਚ ਝੋਨਾ ਲੱਗਦਾ ਸੀ ਔਰ ਉੱਥੇ ਦੇ ਜਿਹੜੀ ਲੇਬਰ ਸੀਗਾ ਉਹ ਵੀ ਇਹਦੀ ਟੈਕਨੀਕ ਨੂੰ ਵੀ ਬਿਹਤਰ ਢੰਗ ਨਾਲ ਸਾਡੇ ਨਾਲ ਜਾਣਦੀ ਸੀ।
ਹੂੰ
ਤੇ ਉਸ ਹਿਸਾਬ ਨਾਲ ਜਿਹੜੀ ਲੇਬਰ ਇੱਥੇ ਜਿਹੜੀ ਆਣੀ ਸ਼ੁਰੂ ਹੋਈ ਆ, ਸਾਡੀ ਲੋੜ ਚੋਂ, ਖੇਤੀ ਦੀ ਲੋੜ ਚੋਂ ਜਿਹੜੀ ਉਹ ਨਿਕਲੀ ਆ।
ਹੂੰ
ਇਦਾਂ ਹੀ ਜਿਹੜੇ ਪੰਜਾਬੀ ਆ, ਇਹ ਜਿਹੜੇ ਆਪ ਤੋਂ ਵੱਧ ਵਿਕਸਿਤ ਖੇਤਰ ਹੈ ਉਧਰ ਨੂੰ ਜਾਂਦੇ ਆ।
ਹੂੰ ਉਧਰ ਨੂੰ ਜਾਂਦੇ। ਹਾਂ।
ਯੂ ਆਪਣੇ ਦੋ ਹਜ਼ਾਰ ਤੋਂ ਬਾਅਦ ਤਾਂ ਬਹੁਤ, ਉੱਨੀ ਸੌ ਸੱਠ ਤੋਂ ਬਾਅਦ ਹੀ ਜਾਣੇ ਸ਼ੁਰੂ ਹੋ ਗਏ ਤੇ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੰਜਾਬੀਆਂ ਨੇ ਮੈਨੂੰ ਲੱਗਦਾ ਨਹੀਂ ਕੋਈ ਦੇਸ਼ ਛੱਡਿਆ ਹੋਵੇ ਜਿੱਥੇ ਪੰਜਾਬੀ ਨਾ ਗਏ ਹੋਣ।
ਹੂੰ ਹੂੰ। ਹੂੰ
ਸੋ ਇਸ ਕਰਕੇ ਇਹ ਸੰਸਾਰ ਸਾਮਰਾਜੀ ਜਿਹੜਾ ਪ੍ਰਬੰਧ ਹੈ, ਇਹਦੀ ਅਸਲ 'ਚ ਸਿਧਾਂਤਕ ਤੌਰ ਤੇ ਜੜ ਇਸ ਪੂੰਜੀਵਾਦੀ ਸਿਸਟਮ 'ਚ ਪਈ ਹੈ ਪ੍ਰਵਾਸ ਦੀ, ਕਿਉਂਕਿ ਪੂੰਜੀਵਾਦ ਨੇ ਜਿਹੜਾ ਅਸਾਮਾ ਵਿਕਾਸ ਕੀਤਾ ਹੈ, ਬਸਤੀਵਾਦ ਦੇ ਦੌਰ ਦੇ ਵਿੱਚ ਅਹ, ਇੰਗਲੈਂਡ ਨੇ ਕਿੰਨੇ ਮੁਲਕਾਂ ਦੇ ਰਿਸੋਰਸਸ ਨੂੰ ਲੁੱਟਿਆ, ਲੁੱਟ-ਲੁੱਟ ਕੇ ਜਿਹੜਾ ਉਹ ਕੀਤਾ।
ਹੂੰ। ਹੂੰ ਹੂੰ।
ਇੰਡਸਟਰੀਅਲ ਰੈਵੋਲੂਸ਼ਨ ਉੱਥੇ ਪਹਿਲਾਂ ਹੋਇਆ, ਤਰੱਕੀ ਉਹਨਾਂ ਮੁਲਕਾਂ 'ਚ ਜ਼ਿਆਦਾ ਹੋਈ ਔਰ ਉਹਨਾਂ ਮੁਲਕਾਂ ਨੇ ਥਰਡ ਵਰਲਡ ਕੰਟਰੀਜ਼ ਨੂੰ ਲੁੱਟ-ਲੁੱਟ ਕੇ ਆਪਣੇ ਖਜ਼ਾਨੇ ਜਿਹੜੇ ਭਰੇ ਔਰ ਉਹ ਸਾਡੇ ਨਾਲੋਂ ਕੰਪੈਰੀਟਿਵਲੀ ਵੱਧ ਵਿਕਸਿਤ ਹੈ ਔਰ ਇਸ ਕਰਕੇ ਅਸੀਂ ਜਿਹੜਾ ਉਹਨਾਂ ਅਹ, ਮੁਲਕਾਂ ਨੂੰ ਸਾਡੇ ਪੰਜਾਬੀ ਜਾਂਦੇ ਆ। ਇਸੇ ਤਰ੍ਹਾਂ ਭਈਏ ਜਿਹੜੇ ਆ ਉਹ ਆਪਣੇ ਦੇਸ਼ ਨੂੰ ਜਾਂਦੇ। ਅਸੀਂ ਇੰਟਰਨੈਸ਼ਨਲ ਜਿਹੜਾ ਮਾਈਗ੍ਰੇਸ਼ਨ ਹੈ ਉਹਦੇ ਪਾਰਟ ਹੈ।
ਹੂੰ
ਅਸੀਂ ਉਹਦੇ 'ਚ ਕਾਨੂੰਨੀ ਤੌਰ ਤੇ ਵੀ ਜਾਂਦੇ ਹਾਂ, ਗੈਰ ਕਾਨੂੰਨੀ ਤੌਰ ਤੇ ਵੀ ਸਾਡਾ ਦਾਅ ਲੱਗੇ ਤਾਂ ਅਸੀਂ ਜੰਗਲ 'ਚ ਹੀ ਜਾਂ ਦੁਆ ਟੱਪ ਕੇ ਵੀ ਚਲੇ ਜਾਂਦੇ ਆ, ਕਿਉਂਕਿ ਲੇਬਰ ਦਾ ਇੱਕ ਸੁਭਾਅ ਹੁੰਦਾ ਹੈ, ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲੂਗੀ ਉੱਥੋਂ ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਹਾਂਜੀ। ਹੂੰ
ਇਹ ਇੰਨਾ ਤਿੱਖਾ ਵੇਗ ਹੁੰਦਾ ਹੈ, ਇਹਦੇ ਮਾਰੇ ਕੰਡਿਆਲੀਆਂ ਤਾਰਾਂ ਲਾ ਦਿਓ, ਇਹਦੇ ਮਾਰੇ ਗੋਲੀ ਹੋਵੇ, ਇਹ ਗੋਲੀਆਂ ਨੂੰ ਪਾਰ ਕਰਕੇ ਵੀ ਪ੍ਰਵਾਸ ਜਿਹੜਾ ਨਾ ਉਹ ਚਲੇ ਜਾਂਦਾ। ਆਪਾਂ ਜਾਣਦੇ ਆ, ਤੁਸੀਂ ਸਾਰੇ
ਹੁਣ ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਆ ਯੂਪੀ ਬਿਹਾਰ ਤੋਂ ਆ ਰਹੇ ਨੇ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ?
ਦੇਖੋ, ਪ੍ਰਵਾਸ ਨੂੰ ਕਦੇ ਕਿਤੇ ਵੀ ਨਹੀਂ ਰੋਕਿਆ ਜਾ ਸਕਦਾ।
ਹੂੰ
ਪ੍ਰਵਾਸ ਨੂੰ ਰੋਕਣਾ ਜਿਹੜਾ ਉਹ ਬੜਾ ਮੁ- ਮੁਸ਼ਕਲ ਕੰਮ ਹੈ ਔਰ ਇਹ ਰੁਕ- ਇਹ ਰੁਕ ਨਹੀਂ ਸਕਦੀ, ਪ੍ਰਵਾਸ ਨਹੀਂ ਰੁਕ ਸਕਦਾ, ਕਿਉਂਕਿ ਸਾਡੇ ਬੱਚੇ ਬਾਹਰ ਜਾ ਰਹੇ, ਉਹਨੇ ਇੱਥੇ ਆਣਾ ਹੀ ਹੈ, ਸਾਡੀ ਸਾਡੀ ਜ਼ਰੂਰਤ ਚੋਂ ਆ ਰਿਹਾ। ਰੋਕਣਾ ਹੋਵੇ ਝੋਨਾ ਲਾਣਾ ਬੰਦ ਕਰ ਦਿਓ।
ਰੌਲਾ ਤਾਂ ਇਹ ਪੈ ਰਿਹਾ, ਕਹਿੰਦੇ ਵੀ ਉਹ ਆਪ ਦੀ ਜ਼ਰੂਰਤ ਚੋਂ ਆ ਰਿਹਾ, ਸਾਡੀ ਨਹੀਂ ਜ਼ਰੂਰਤ ਹੈਗੀ।
ਤੁਸੀਂ ਝੋਨਾ ਨਾ ਲਾਓ, ਨਹੀਂ ਆਣਗੇ ਪ੍ਰਵਾਸੀ। ਤੁਹਾਡੀ ਫਸਲ ਵੱਢਣ ਆਉਂਦੇ ਆ, ਤੁਹਾਡੀ ਫਸਲ ਜਿਹੜੀ ਆ ਉਹ ਪਾਲਣ ਆਉਂਦੇ ਆ। ਹੁਣ ਅੱਜ ਰੌਲਾ ਪਿਆ ਹੋਇਆ ਸ਼ਹਿਰ 'ਚ ਵੀ, ਸਾਡੇ ਆੜ੍ਹਤੀਆਂ ਦੇ ਫੋਨ ਆਏ ਆ ਵੀ ਜਿਹੜੀ ਮੰਡੀਆਂ ਦੀ ਲੇਬਰ ਹੈ ਉਹ ਗੱਡੀਆਂ 'ਚ ਨਹੀਂ ਚੜ੍ਹ ਰਹੀ ਉਧਰੋਂ।
ਹੂੰ
ਉਹ ਅ- ਅਸੁਰੱਖਿਅਤ ਮਾਹੌਲ ਹੈ ਪੰਜਾਬ ਦਾ ਬਣਾਤਾ ਇਹਨਾਂ ਲੋਕਾਂ ਨੇ।
ਹੂੰ
ਉਹ ਕਹਿੰਦੇ ਅਸੀਂ ਨਹੀਂ ਆਣਾ ਜਦ ਤੱਕ ਜਿਹੜਾ ਤੁਹਾਡਾ ਮਾਹੌਲ ਸੁਰੱਖਿਅਤ ਨਹੀਂ ਹੁੰਦਾ। ਫਿਰ ਮੰਡੀਆਂ ਕਿੱਦਾਂ ਚੱਲੂਗੀਆਂ?
ਹੂੰ
ਸੋ ਇਸ ਕਰਕੇ ਸਾਡੀ ਜਿਹੜੀ ਹੈ ਇਹ ਲੇਬਰ ਸਾਡੀ ਜ਼ਰੂਰਤ ਹੈ, ਉਹਦੇ ਚੋਂ ਇਹ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਰੱਖਦੇ ਹਾਂ।
ਹੂੰ ਹੁਣ ਸਮਾਜ ਸੇਵੀ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਲੱਖਾ ਸਿਧਾਣਾ, ਉਹਨਾਂ ਦੇ ਵਿਚਾਰ ਸੁਣੇ, ਉਹ ਕਹਿੰਦੇ ਵੀ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹਨਾਂ ਦੀ ਮਿਹਨਤ ਆ ਉਹ ਖੋਹ ਲੈਂਦੇ ਆ ਪ੍ਰਵਾਸੀ, ਕਹਿੰਦੇ ਇਹਨਾਂ ਨੂੰ ਕੰਮ ਦੇ ਜਾਂਦੇ ਆ ਅਸੀਂ ਵੀ ਵੀ ਆਪਣੇ ਜਿਹੜੇ ਮਜ਼ਦੂਰ ਆ ਪਿੰਡਾਂ ਦੇ ਉਹਨਾਂ ਨੂੰ ਕੰਮ ਦੇਣਾ ਚਾਹੀਦਾ, ਨਾ ਕਿ ਪ੍ਰਵਾਸੀਆਂ ਨੂੰ।
ਦੇਖੋ, ਲੱਖੇ ਸਿਧਾਣੇ ਨੂੰ ਪੰਜਾਬ ਦੀ ਸਥਿਤੀ ਦਾ ਨਹੀਂ ਪਤਾ। ਉਹਦਾ ਕੰਮ ਹੈ ਬੋਲਣਾ ਤੇ ਫੇਮ ਜਿਹੜੀ ਪ੍ਰਾਪਤ ਕਰਨੀ। ਉਹਨੂੰ ਪੁੱਛੋ ਕਿ ਤੇਰੇ ਖੇਤਾਂ 'ਚ ਕੌਣ ਕੰਮ ਕਰਦਾ? ਉਹਦੇ ਖੇਤਾਂ 'ਚ ਵੀ ਭਈਏ ਹੀ ਕੰਮ ਕਰਦੇ ਆ। ਉਹ ਇਸ ਤਰ੍ਹਾਂ ਦੇ ਮੁੱਦੇ ਉਠਾਉਂਦਾ ਹੈ ਜਿਹਦੇ 'ਚ ਉਹਨੂੰ ਫੇਮ ਮਿਲਦੀ ਹੈ, ਜਿਹਦੇ 'ਚ ਉਹਨੂੰ ਪ੍ਰਸਿੱਧੀ ਮਿਲਦੀ ਹੈ, ਬਾਅਦ 'ਚ ਉਹਨਾਂ ਨੂੰ ਉਹ ਜਿਹੜਾ ਛੱਡ ਦਿੰਦਾ। ਜਿੱਥੇ ਤੱਕ ਪੰਜਾਬੀ ਮਜ਼ਦੂਰਾਂ ਦਾ ਸਵਾਲ ਹੈ, ਕੋਈ ਵੀ ਉਹਨਾਂ ਦਾ ਵਿਰੋਧੀ ਨਹੀਂ ਹੈ।
ਹੂੰ
ਇੱਥੇ ਇਹ ਲੋਕ ਦੋ ਤਰ੍ਹਾਂ ਦੇ ਕੰਮ ਹੁੰਦੇ ਆ ਜਿਹੜੇ ਡਿਵੈਲਪ ਖੇਤੇ ਹੁੰਦੇ ਆ। ਇੱਕ ਹੁੰਦੇ ਆ ਜਿਹੜੇ ਅਹ, ਉੱਚ ਅਹ, ਪਾਵਰਾਂ ਵਾਲੇ ਅਹੁਦੇ ਆ, ਉਹਨਾਂ ਦੇ ਉੱਤੇ ਕੰਮ ਕਰਨਾ। ਦੂਜੇ ਹੁੰਦੇ ਆ ਜਿਹੜੇ ਥੱਲੇ ਵਾਲੇ, ਜਿਹੜੇ ਮਜ਼ਦੂਰੀ ਆ।
ਹਾਂ
ਸਾਡੀ ਲੇਬਰ ਉਹ ਮਜ਼ਦੂਰੀ ਕਰਨ ਲਈ ਤਿਆਰ ਨਹੀਂ ਜਿਹੜੀ ਭਈਏ ਕਰ ਰਹੇ ਆ।
ਹੂੰ
ਸਾਡੀ ਮਜ਼ਦੂਰੀ ਲੇਬਰ ਜਿਹੜੀ ਅ, ਰੇਹੜੀਆਂ ਲਾਉਣ ਨੂੰ ਤਿਆਰ ਨਹੀਂ। ਅਸੀਂ ਇੱਥੇ ਰੇਹੜੀਆਂ ਬਣਾ ਕੇ ਦੇ ਦਿੰਦੇ, ਲਾ ਕੇ ਦਿਖਾ ਲੈਣ, ਲਾਣ ਜਿਹਨੇ ਲਾਣੀਆਂ। ਕੋਈ ਕਬਾੜ ਦਾ ਕੰਮ ਕਰਨ ਜਾਊਗਾ?
ਹੂੰ
ਕੋਈ ਕਾਗਜ਼ ਚੁਣਨ ਜਾਊਗਾ? ਕੋਈ ਕਚਰਾ ਚੁਗਣ ਜਾਊਗਾ? ਇਹ ਲੇਬਰ, ਪ੍ਰਵਾਸੀ ਲੇਬਰ ਮਜਬੂਰੀ ਬਸ ਹੀ ਉਹ ਕੰਮ ਕਰ ਰਹੀ ਆ। ਸਾਡੀ ਲੇਬਰ ਜਿਹੜੀ ਆ ਉਹ ਖੇਤੀ ਨਾਲੋਂ ਡਿਟੈਚ ਹੋ ਗਈ ਆ ਤੇ ਉਹ ਕੰਸਟਰਕਸ਼ਨ ਦੇ ਕੰਮ 'ਚ ਚੱਲ ਗਈ ਆ, ਰੰਗ ਰੋਗਨ ਦੇ ਕੰਮ 'ਚ ਚੱਲ ਗਈ ਆ, ਦੁਬਈ ਚਲ ਗਈ ਆ, ਖਾਸ ਕਰਕੇ ਛੋਟੇ ਅਰਬ ਕੰਟਰੀਆਂ ਨੂੰ ਚਲੇ ਗਈ ਆ, ਤੇ ਕੁਝ ਲੋਕ ਅ, ਵੱਡੀਆਂ ਕੰਟਰੀਆਂ ਨੂੰ ਵੀ ਚਲੇ ਗਏ।
ਹਾਂ ਵਿਦੇਸ਼ਾਂ ਨੂੰ। ਹਾਂ। ਹੂੰ
ਔਰ ਵੱਡੀਆਂ ਕੰਟਰੀਆਂ 'ਚ ਫਿਰ ਇੱਕ ਦੂਜੇ ਨੂੰ ਵੀ ਗਾਹਾਂ ਉਹ ਕਹਿੰਦੇ ਹੁੰਦੇ ਆ ਖਿੱਚ ਲੈਂਦੇ ਆ ਇੱਕ ਦੂਜੇ ਰਿਸ਼ਤੇਦਾਰਾਂ ਨੂੰ। ਤੇ ਇਸ ਕਰਕੇ ਸਾਡੀ ਲੇਬਰ ਦੀ ਕਮੀ ਹੈ। ਪਿੰਡ 'ਚ ਤੁਸੀਂ ਮਜ਼ਦੂਰ ਲੱਭਣ ਚੱਲ ਜਾਓ, ਕੋਈ ਮਜ਼ਦੂਰ ਲੱਭਦਾ ਨਹੀਂ ਹੈ। ਕਿਸਾਨ ਜਥੇਬੰਦੀਆਂ ਵਾਲੇ ਲੀਡਰ ਬੈਠੇ ਆ, ਤੁਹਾਨੂੰ ਦੱਸ ਦੇਣਗੇ ਵੀ ਮਜ਼ਦੂਰ ਹੀ ਨਹੀਂ ਮਿਲਦਾ ਕੋਈ।
ਹਾਂ
ਔਰ ਇੱਕ ਕੰਮ ਇਦਾਂ ਦਾ ਹੋ ਗਿਆ, ਅੱਗੇ ਕੰਮ ਹੁੰਦਾ ਸੀਗਾ ਵੀ ਮਜ਼ਦੂਰ ਪਿੰਡਾਂ ਦਿਆਂ ਨੇ ਪਸ਼ੂ ਰੱਖੇ ਹੁੰਦੇ ਸੀਗੇ, ਅਸੀਂ ਹੋਕਾ ਦੇਣਾ ਪਿੰਡ 'ਚ ਵੀ ਅੱਜ ਵੀ ਗੰਨੇ ਛਿੱਲਣੇ ਆ, ਤਾਂ ਸਾਰੇ ਪਿੰਡ ਦੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਚੱਲ ਜਾਣਾ ਗੰਨੇ ਛਿੱਲਣ ਤੇ ਦੋ ਦੋ ਆਗਾਂ ਦੀਆਂ ਭਰੀਆਂ ਜਿਹੜੀਆਂ ਉੱਥੋਂ ਲੈ ਆਣੀਆਂ ਤੇ ਗੰਨੇ ਛਿੱਲ ਕੇ ਆ ਜਾਣੇ।
ਹੂੰ। ਹੂੰ।
ਹੁਣ ਕਿਸੇ ਕੋਲ ਪਸ਼ੂ ਨਹੀਂ, ਉਹਨੀ ਪੱਠੇ ਕੀ ਕਰਨੇ ਆ?
ਹਾਂ।
ਤੇ ਹੁਣ ਕੰਮ ਹੋ ਗਿਆ, ਮਿੱਲਾਂ ਲੱਗ ਗਈਆਂ।
ਹੂੰ।
ਅੱਗੇ ਬੇਲਣੇ ਹੁੰਦੇ ਸੀਗੇ, ਮਿੱਲਾਂ ਲੱਗਣ ਦੇ ਨਾਲ ਹੁਣ ਇੱਕ ਪੂਰੀ ਟਰਾਲੀ ਛਿੱਲਣੀ ਆ, ਛਿੱਲ ਕੇ ਉਹਨੂੰ ਲੱਦਣਾ ਆ, ਉਹ ਇੱਕ ਗਰੁੱਪ ਕਰ ਸਕਦਾ ਹੈ।
ਹਾਂ।
ਉਹ ਗਰੁੱਪ ਜਿਹੜੇ ਆ ਪਿੰਡਾਂ 'ਚ ਮਜ਼ਦੂਰਾਂ ਦੇ ਰਹੇ ਨਹੀਂ ਹੈ। ਅਸੀਂ ਕੋਸ਼ਿਸ਼ ਵੀ ਕੀਤੀ, ਕੁਝ ਮਜ਼ਦੂਰਾਂ ਨੂੰ ਪੁੱਛਿਆ ਵੀ ਤੁਸੀਂ ਆਪਣਾ ਗਰੁੱਪ ਬਣਾ ਲਓ, ਉਹ ਕਹਿੰਦਾ ਉਹ ਮੇਰੇ ਨਾਲ ਨਹੀਂ ਬੋਲਦਾ, ਉਹ ਮੇਰੇ ਨਾਲ ਨਹੀਂ ਬੋਲਦਾ।
ਹੂੰ। ਹੂੰ।
ਉਹਨਾਂ ਦੀ ਆਪਸ 'ਚ ਹੀ ਸਾਂਝ ਨਹੀਂ, ਫਿਰ ਉਹ ਗਿਣਤੀ ਬਹੁਤ ਥੋੜੀ ਆ।
ਹਾਂ।
ਇਸ ਕਰਕੇ ਪ- ਜਿਹੜੇ ਉਹ ਮਜ਼ਦੂਰ ਆ ਉਹ ਇਸ ਕੰਮ ਨੂੰ ਅਹ, ਛੱਡ ਚੁੱਕੇ ਆ।
ਜੀ।
ਜਿਹਦੀ ਵਜ੍ਹਾ ਹੈ ਹੋਰ ਕੋਈ ਅਹ, ਇਹਨਾਂ ਨੇ ਨਹੀਂ, ਜੇ ਕੋਈ ਖਾਲੀ ਥਾਂ ਹੋਊਗਾ ਤਾਂ ਰਿਪਲੇਸ ਕਰੂਗਾ ਨਾ।
ਹੂੰ।
ਜੇ ਖਾਲੀ ਥਾਂ ਮਿਲਿਆ ਤਾਂ ਰਿਪਲੇਸ ਕੀਤਾ ਨਾ ਉਹਨਾਂ ਨੇ।
ਮੈਂ ਤੁਹਾਡੇ ਤੋਂ ਇੱਕ ਸਵਾਲ ਹੋਰ ਪੁੱਛੂੰਗਾ, ਪਹਿਲਾਂ ਇੱਧਰ ਵੀ ਸਵਾਲ, ਇਹੀ ਸਵਾਲ ਤੁਹਾਡੇ ਤੋਂ ਪੁੱਛੂੰਗਾ। ਤੁਸੀਂ ਅਹ, ਪ੍ਰਵਾਸੀ ਮਜ਼ਦੂਰ ਜਥੇਬੰਦੀ ਦੇ ਕਾਰਕੁਨ ਹੋ ਜੀ? ਹਾਂ। ਜਿਵੇਂ ਕਹਿੰਦੇ ਨਾ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਆ ਇੱਧਰ ਆ ਕੇ ਉਹ ਕ੍ਰਾਈਮ ਬਹੁਤ ਕਰਦੇ ਆ, ਵੀ ਸਾਡੇ ਸੱਭਿਆਚਾਰ ਨੂੰ ਵੀ ਖਤਮ ਕਰਨ ਤੇ ਤੁਲੇ ਹੋਏ ਨੇ, ਸਾਡੀ ਮਾਂ ਬੋਲੀ, ਸਾਡਾ ਪਹਿਰਾਵਾ, ਸਾਡੀ ਭਾਸ਼ਾ, ਇੱਥੋਂ ਤੱਕ ਕਿ ਤੁਹਾਡੇ ਪ੍ਰਵਾਸੀ ਮਜ਼ਦੂਰਾਂ ਤੇ ਵੀ ਇਲਜ਼ਾਮ ਲੱਗਦੇ ਆ ਕਿ ਇੱਥੋਂ ਦੀਆਂ ਕੁੜੀਆਂ ਬੁੜੀਆਂ ਵੀ ਸੇਫ ਨਹੀਂ ਇਹਨਾਂ ਦੀ ਵਜ੍ਹਾ ਨਾਲ।
ऐसा नहीं है जी। ये जो ਸਾਡੇ प्रवासी मजदूर जितने भी श्रमिक हैं, ये लगातार पचास साठ साल से पंजाब के प्रगति में योगदान कर रहे हैं।
ਹੂੰ। ਹੂੰ।
जैसे कि बड़े साहब ने बताया, ਵੱਖ ਵੱਖ ਥਾਂ पे ਵੱਖ ਵੱਖ ਕੰਮ ਵੀ।
ਹੂੰ।
ਦੂਜੀ ਗੱਲ ਹੈ ਜੋ ये क्राइम ਦੀ ਗੱਲ है, क्राइम करने वाला बंदे व्यक्ति कोई प्रदेश या कोई देश का नहीं होता, वो समाज का दोषी व्यक्ति है।
ਹੂੰ। हम्म।
उन्होंने कानून के तहत सजा मिले, सरकार है, पुलिस है, सजा मिले।
ਹੂੰ।
जी जी।
ਜੀ, ਤਾਂ ਤੁਹਾਨੂੰ ਕੀ ਲੱਗਦਾ ਵੀ ਕ੍ਰਾਈਮ ਤੁਹਾਡੇ ਬੰਦੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਨਹੀਂ ਕਰਦੇ ਉਹਨਾਂ?
नहीं, क्राइम ਅਸੀਂ ਤੁਹਾਨੂੰ ਦੱਸਦੇ हैं जे क्राइम कहीं के भी बंदे गलत कर सकते हैं।
ਹੂੰ।
इसमें न प्रवासी ਦੀ ਗੱਲ है न वासी ਦੀ ਗੱਲ कोई भी कर सकता है।
ਕਰ ਸਕਦਾ।
उसके लिए जो गलत अनसर लोग है वो समाज को दूषित करने वाला कोई भी हो सकते हैं।
ਹੂੰ।
तो उसको सजा तक कानून के अनुसार पुलिस दे, कानून के अनुसार, संविधान के अनुसार पुलिस।
ਹੂੰ।
जी जी।
ਇੱਕ ਪ੍ਰਵਾਸੀਆਂ ਬਾਰੇ ਇਹ ਵੀ ਕਹਿੰਦੇ ਵੀ ਕਹਿੰਦੇ ਵੀ ਬੋਲਦੇ ਬਹੁਤ ਔਖਾ, ਕਿ ਇਹਨਾਂ ਨੇ ਇੱਕ ਪੂਰਾ ਜਾਲ ਬਣਾਇਆ ਹੋਇਆ, ਜੋ ਗੱਲ ਆ ਰਹੀ ਆ ਹਨਾ, ਮੈਂ ਉਹੀ ਸਵਾਲ ਕਰੂੰਗਾ ਤੁਹਾਨੂੰ ਵੀ ਇਹ ਸਿੱਧੇ ਮੂੰਹ ਗੱਲ ਨਹੀਂ ਕਰਦੇ, ਹਰੇਕ ਨੂੰ ਭੱਜ ਭੱਜ ਪੈਂਦੇ ਆ ਤੇ ਇੱਥੋਂ ਤੱਕ ਕਿ ਜਿਹੜੀਆਂ ਰੇਹੜੀਆਂ ਲਾਈਆਂ ਉੱਥੇ ਜੇ ਕੋਈ ਪੰਜਾਬੀ ਹੋਵੇ ਤਾਂ ਉਹਨੂੰ ਜਾਣ ਕੇ ਖੱਜਲ ਖੁਆਰ ਕਰਦੇ ਆ।
ਦੇਖੋ ਜੀ, ਏਦਾਂ ਨਹੀਂ ਹੈ। ਇੱਥੇ ਪੂਰੇ ਪੰਜਾਬ ਵਿੱਚ ਤਕਰੀਬਨ ਜ਼ਿਆਦਾਤਰ ਜੋ ਰੇਹੜੀਆਂ ਸਾਡੇ ਜੋ ਬੰਦੇ है ਲਾਤੇ हैं।
ਹਾਂ।
अब एक आधा बंदा कोई ओदा अगर होता है कॉन्ट्रोडक्शन, कुछ पंजाबी बंदे भी गलत बोल दे, कुछ परदेसी बंदे भी बोल देते हैं, तो दोनों तरफ से ये आपसी विचार ਦੀ ਗੱਲ है, ये पूरे कौम ਦੀ ਗੱਲ नहीं होती है।
हाँ।
वो आपसी निजी मामला है, कोई किसी को गलत बोल रहा है तो। इसमें अब एक बंदे दूसरे बंदे से आपस में लड़ ले पंजाबी परदेसी, तो इसके लिए ਤੁਸੀਂ सारे जो पंजाबी परदेसी कौम के बंदे को रेहड़ी लगाने वाले को गलत नहीं कर सकते।
ਹੂੰ ਜਦੋਂ ਤੁਸੀਂ ਤੁਸੀਂ ਕਿੱਥੋਂ ਹੋ ਵੈਸੇ?
ऐसा ਅਸੀਂ तो बिहार स्टेट से।
ਹਾਂ, ਜਦੋਂ ਤੁਸੀਂ ਬਿਹਾਰ ਤੋਂ ਪੰਜਾਬ ਆਏ ਸੀ, ਕੀ ਸੋਚ ਕੇ ਆਏ ਸੀ ਵੀ ਮੈਂ ਪੰਜਾਬ ਹੀ ਰਹਿਣਾ ਜਾਂ ਇਹ ਸੋਚਿਆ ਸੀਗਾ ਕੰਮ ਕਰਕੇ ਵਾਪਸ ਜਾਣਾ?
देखो जी, ਅਸੀਂ जब रोजगार के तलाश में आए ਸੀਗੇ, ਅਸੀਂ धीरे धीरे अपना रोजगार किए, बाद में शादी ब्याह होने के बाद परिवार बच्चे को ਇੱਥੇ लाए, फिर कमाए खाए, सारे बच्चे भी ਇੱਥੇ पढ़े हैं, पंजाबी भाषा पढ़े हैं, नाले जो है वो आगे का भी पढ़ाई कर रहे हैं।
ਹਾਂ ਹੂੰ ਹੂੰ ਅੱਛਾ। ਹੂੰ
तो ऐसे सारे बच्चे भोजपुरी भूल चुके हैं, सारे पंजाबी बीच पढ़ते हैं, पंजाबी बीच ही बोलते हैं।
ਅੱਛਾ, ਤੁਹਾਡੇ ਬੱਚੇ ਪੰਜਾਬੀ ਬੋਲਣ ਲੱਗ ਗਏ?
हाँ, पूरे पूरे हंड्रेड परसेंट।
ਅੱਛਾ।
ਤੁਸੀਂ उसका डिग्री चेक कर सकते हो, पंजाबी में अच्छे अंक लेके आते हैं।
ਤੁਸੀਂ ਕੰਮ ਕੀ ਕਰਦੇ ਹੋ?
ਸਾਡਾ तो काम जी छोटा मोटा कारोबार है, फर्नीचर का दुकान है, घूम फिर के ਅਸੀਂ फेरी ला के काम करके सेल्समैन काम है ਸਾਡਾ।
ਠੀਕ ਹੈ। ਜਿਵੇਂ ਕਿਹਾ ਜਾਂਦਾ ਜੀ ਵੀ ਕਿ ਮਜ਼ਦੂਰ ਆ ਜਿਹੜੇ, ਉਹ ਮਜ਼ਦੂਰਾਂ ਦੀ ਮਤਲਬ ਰੁਜ਼ਗਾਰ ਮਾਰ ਰਹੇ ਆ। ਕਿਸਾਨੀ ਲਈ ਜਿਹੜੇ ਪ੍ਰਵਾਸੀ ਮਜ਼ਦੂਰ ਆ ਕਿੰਨੇ ਕੁ ਜ਼ਰੂਰੀ ਆ? ਕਿਉਂ ਲੱਗਦਾ ਵੀ ਕਿ ਪ੍ਰਵਾਸੀ ਮਜ਼ਦੂਰ ਰਹਿਣੇ ਚਾਹੀਦੇ ਆ ਜਾਂ ਬਾਹਰ ਕੱਢਣੇ ਚਾਹੀਦੇ ਆ?
ਦੇਖੋ, ਸਾਡਾ ਪੰਜਾਬ ਤਾਂ ਇੱਕਦਮ ਰੁਕ ਜਾਊਗਾ ਕਿਸੇ ਵੀ ਕੰਮ ਦੇ ਵਿੱਚ।
ਹੂੰ ਹੂੰ।
ਸਾਡੇ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਆ ਲਗਭਗ ਜਿਹੜੇ ਬਾਹਰ ਆਈ ਚਿੱਟੀਆਂ ਦਾੜੀਆਂ ਵਾਲੇ ਪਿੰਡਾਂ 'ਚ ਰਹਿੰਦੇ ਹੁਣ, ਇਹ ਕਈਆਂ ਦੀ ਤਾਂ ਹਾਲਤ ਇੱਥੋਂ ਤੱਕ ਬੋਨੀ ਜ਼ਮੀਨ ਠੇਕੇ ਤੇ ਦਿੱਤੀ ਉਹ ਆ।
ਹੂੰ ਹਾਂ
ਕਈ ਇਦਾਂ ਦੇ ਆ ਵੀ ਉਹ ਨੱਕੇ ਮੋੜਨ ਦੀ ਤਾਕਤ ਨਹੀਂ ਰੱਖਦੇ।
ਹਾਂ
ਯਾਨੀ ਹਰ ਇੱਕ ਕੰਮ, ਜੇ ਹੁਣ ਸਾਡੇ ਪ੍ਰਵਾਸੀ ਚਲੋ ਇਹਨਾਂ ਦੇ ਕਹਿਣ ਮੁਤਾਬਕ ਚਲੇ ਗਏ, ਗੰਨਾ ਖੜਾ ਰਹਿ ਜਾਣਾ ਸਾਰਾ ਹੀ।
ਹੂੰ ਹੂੰ
ਗੰਨੇ ਤੇ ਇਹ ਪੂਰਾ ਛਾਏ ਪਏ ਆ, ਇਹਨਾਂ ਬ- ਬੰਗਾਲੀ ਆ, ਬਿਹਾਰੀ ਆ ਤੇ ਯੂਪੀ ਵਾਲੇ ਆ, ਇਹਨਾਂ ਤੋਂ ਬਗੈਰ ਗੰਨਾ ਨਹੀਂ ਕੋਈ ਚੱਲ ਸਕਦਾ। ਕਿਉਂਕਿ ਅੱਜ ਜਿਹੜੀ ਟਰਾਲੀ ਆ ਨਾ, ਹੁਣ ਸੌ ਕੁਇੰਟਲ ਦੀ ਟਰਾਲੀ ਨਹੀਂ ਹੁੰਦੀ, ਚਾਰ ਸੌ ਕੁਇੰਟਲ ਦੀ ਟਰਾਲੀ ਹੋ ਜਾਂਦੀ ਤਾਂ ਸਾਢੇ ਤਿੰਨ ਸੌ ਤੇ, ਅ, ਗ- ਗੰਨਾ ਹੁੰਦਾ, ਇੰਨਾ ਗੰਨਾ ਨਹੀਂ ਕੋਈ ਚੱਲ ਸਕਦਾ। ਤੇ ਝੋਨਾ ਮ- ਮੰਡੀਆਂ ਦੇ ਵਿੱਚ ਟੋਟਲ ਲੇਬਰ ਪੰਜਾਬੀ ਹੈ ਨਹੀਂ ਕੋਈ ਵੀ।
ਹਾਂ
ਅੱਗੇ ਪੰਜਾਬੀਆਂ ਦੇ ਚੌਧਰੀ ਹੁੰਦੇ ਸੀਗੇ, ਲੇਬਰ ਇਹਨਾਂ ਦੀ ਹੁੰਦੀ ਸੀਗੀ, ਹੁਣ ਚੌਧਰੀ ਵੀ ਇਹੀ ਬਣ ਗਏ ਆ।
ਹਾਂ। ਹੂੰ
ਇਹਨਾਂ ਦੇ ਬੰਦੇ ਚੌਧਰੀ ਬਣ ਗਏ ਆ। ਪੰਜਾਬ ਅ, ਕਲ- ਦੂਏ ਕਲਪਦੇ ਫਿਰਦੇ ਆ ਮਿੱਲ ਅ, ਦੂਏ ਮੰਡੀਆਂ ਵਾਲੇ, ਕਹਿੰਦੇ ਵੀ ਜੇ ਲੇਬਰ ਨਾ ਆਈ ਟਰਾਲੀ ਖਾਲੀ ਨਹੀਂ ਹੋਣੀ ਮੰਡੀ ਦੇ ਵਿੱਚ ਆ ਕੇ।
ਹਾਂ। ਹੂੰ ਹੂੰ
ਫਿਰ ਮੈਂ ਤੁਹਾਨੂੰ ਹੋਰ ਦੱਸਾਂ, ਸਾਡੇ ਜਿੰਨੇ ਸਰਕਾਰੀ ਸਕੂਲ ਹੈ, ਨੜਿੰਨਵੇਂ ਪਰਸੈਂਟ ਬੱਚੇ ਇਹਨਾਂ ਦੇ ਪੜ੍ਹਦੇ ਆ, ਜੇ ਅੱਜ ਹੀ ਚੱਲ ਗਿਆ ਸਕੂਲ ਇਹ ਬੰਦ ਹੋ ਜਾਣੇ ਆ।
ਹਾਂ ਪ੍ਰਵਾਸੀਆਂ ਦੇ ਆ। ਅੱਛਾ।
ਇਹ ਖਦਸ਼ਾ ਹੈ ਕਿ ਐਵੇਂ ਬਿਰਲਾ ਬਿਰਲਾ ਹੀ ਆ ਪੰਜਾਬੀ ਉੱਥੇ।
ਹੂੰ
ਜੇ ਜੇ ਭੇਜਦੇ ਵੀ ਨਾ ਆਪਾਂ ਪੰਜਾਬੀ ਜਿਹੜੇ ਨਿਆਣੇ ਸਾਡੇ ਹੈਗੇ ਨਾ, ਉਹਨਾਂ ਨੂੰ ਭੇਜਦੇ ਆ, ਉਹ ਉਹਨਾਂ ਕੁ ਚਿਰ ਭੇਜਦੇ ਆ ਜਿੰਨਾ ਕੁ ਉਹ ਢਾਈ ਕੁ ਸਾਲ ਦਾ ਹੁੰਦਾ, ਵੀ ਸਾਲ ਕਿੱਥੇ ਮਾੜਾ ਮੋਟਾ ਪੜ੍ਹਾ ਲਈਏ, ਚੱਲ ਫੇਰ ਗਾਹਾਂ ਅੰਗਰੇਜ਼ੀ ਸਕੂਲ ਚ ਲਾ ਲਵਾਂਗੇ।
ਹੂੰ
ਇਹ ਹਾਲ ਹੋਇਆ ਆ।
ਹੂੰ
ਯਾਨੀ ਸਾਰਾ ਪੰਜਾਬ ਜਿਹੜਾ ਹੈ ਇਸ ਵੇਲੇ ਇਹ ਇਹਨਾਂ ਤੇ ਨਿਰਭਰ ਹੈ ਔਰ ਸਾਡੇ ਨਾਲ ਬਹੁਤ ਵਧੀਆ ਸੰਬੰਧ ਹੈ ਇਹਨਾਂ ਦੇ, ਸਾਡੇ ਪਿੰਡਾਂ 'ਚ ਰਹਿ ਰਹੇ ਆ। ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ 'ਚ ਪੰਜਾਹ ਕੁ ਘਰ ਹੋਣੇ ਘੱਟੋ ਘੱਟ, ਚੌਂ ਪੱਕਾ ਪੰਜਾਂ ਕੁ ਨੇ ਆਪਣਾ ਥਾਂ ਥੂੰ ਲੈ ਕੇ ਪੱਕੇ ਬਸੇਰੇ ਵੀ ਬਣਾ ਲਏ ਆ। ਇੱਕ ਬੰਦੇ ਦੇ ਮੇਰੀ ਉਹਨੇ ਮਕਾਨ ਬਣਾਇਆ, ਉਹਦੇ ਤੇ ਚਾਰ ਮੁੰਡੇ ਆ, ਦੋ ਨੇ ਆਪਣੇ ਯੂਰਪ ਭੇਜਤੇ, ਦੋ ਅਰਬ ਕੰਟਰੀ ਭੇਜ ਦਿੱਤੇ, ਇਹਦਾ ਬਹੁਤ ਸਾਰੇ ਹੋਰ ਵੀ ਗਏ ਹੋ ਆ।
ਹਾਂ। ਅੱਛਾ।
ਔਰ ਉਹਨਾਂ ਦੀਆਂ ਵੋ- ਵੋਟਾਂ ਲ- ਲ- ਬਣਨੀਆਂ ਬਣਨੀਆਂ ਜਦੋਂ ਸਾਡੇ ਰਹਿ ਰਹੇ ਆ ਲੰਮੇ ਸਮੇਂ ਤੋਂ, ਤੇ ਇਦਾਂ ਨਹੀਂ ਵੋਟਾਂ ਸਾਡੀਆਂ ਹੀ ਬਣ, ਸਾਡੇ ਉੱਥੇ ਜਿਹੜੇ ਪ- ਪੰਜਾਬੀ ਲੱਖਾਂ ਦੀ ਗਿਣਤੀ 'ਚ ਰਹਿ ਰਹੇ ਵੱਖਰੀਆਂ ਵੱਖਰੀਆਂ ਸਟੇਟਾਂ 'ਚ, ਉਹਨਾਂ ਦੀਆਂ ਵੋਟਾਂ ਨਹੀਂ ਬਣੀਆਂ। ਇਹ ਵੀ ਇੱਕ ਗਲਤ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਤੇ ਇਹਨਾਂ ਦੇ ਕੋਲ ਆਧਾਰ ਕਾਰਡ ਚਾਰ ਚਾਰ ਆ, ਇਹ ਸਰਕਾਰ ਦੀ ਨਲਾਇਕੀ ਹੈ, ਨਹੀਂ ਚਾਰ ਚਾਰ ਬਣਾਏ ਆ।
ਜੇ ਕੋਈ ਬੰਦਾ ਕ੍ਰਾਈਮ ਵਾਲਾ ਉਹ ਢੰਗ ਨਾਲ ਕਿਸੇ ਦਾ ਬਣਾਦਾ ਆ, ਉਹ ਸਰਕਾਰ ਦੀ ਨਲਾਇਕੀ ਆ। ਆਧਾਰ ਕਾਰਡ ਦਾ ਇੱਕ ਬਣ ਸਕਦਾ, ਚਾਰ ਬਣੇ ਨਹੀਂ ਸਕਦੇ ਹੈਗੇ। ਇਸ ਕਰਕੇ ਇਹ ਲੇਬਰ ਦੇ ਖਿਲਾਫ ਜਿਹੜਾ ਆ, ਇਹ ਬਹੁਤ ਸੀਰੀਅਸ ਮਾਮਲਾ ਆ ਔਰ ਅਸੀਂ ਤੜਫ ਰਹੇ ਆ, ਸਾਡਾ ਮਨ ਕੰਬ ਰਿਹਾ ਆ ਬਈ ਜਿਹੜੇ ਸਾਡੇ ਭਾਈ ਜਿਹੜੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਜਿਨ੍ਹਾਂ ਨੇ ਚੁਰਾਸੀ ਜਿਹੜੀ ਹਜੇ ਤੱਕ ਵੀ ਉਹਨਾਂ ਦੀ ਅੱਖਾਂ ਦੇ ਸਾਹਮਣੇ ਆ, ਉਹ ਹਜੇ ਤੱਕ ਉਹਨਾਂ ਨੂੰ ਛੱਤੀ ਸਾਲ ਬਾਅਦ ਵੀ ਇਨਸਾਫ ਨਹੀਂ ਮਿਲਿਆ। ਉਹ ਉਹਨਾਂ ਦੇ ਅੰਦਰ ਕੰਬਾ ਛੜਿਆ। ਬਾਹਰੋਂ ਲੋਕਾਂ ਨੂੰ, ਜਿਨ੍ਹਾਂ ਦੇ ਪਿੰਡਾਂ ਦੇ ਲੋਕ ਬਾਹਰ ਹੋਟਲ ਸੰਤ ਕਰਦਾ ਆ, ਕੋਈ ਖੇਤੀ ਕਰਦਾ ਆ, ਕਿਸੇ ਦੀਆਂ ਟੈਕਸੀਆਂ ਆ, ਕਿਸੇ ਦੀ ਟਰਾਂਸਪੋਰਟ ਹੈ, ਔਰ ਆਪਣੇ ਉਹ ਇੱਧਰ ਜਿਹੜੇ ਬੰਦੇ ਆ ਉਹਨਾਂ ਦੇ, ਉਹਨਾਂ ਨੂੰ ਫੋਨ ਕਰ ਕਰਕੇ ਪੁੱਛਦੇ ਆ ਵੀ ਆਹ ਜੋ ਹੋ ਰਿਹਾ ਹੈ ਗਲਤ ਹੋ ਰਿਹਾ, ਇਹਨੂੰ ਕਾਬੂ ਕਰੋ। ਔਰ ਅਸੀਂ ਆਪਣੀ ਇਮਾਨਦਾਰੀ ਨਾਲ ਅਸੀਂ ਚੁਰਾਸੀ ਵੀ ਦੇਖੀ ਆ, ਅਸੀਂ ਚੁਰਾਸੀ 'ਚ ਵੀ ਇਹ ਬਹੁਤ ਕੋਸ਼ਿਸ਼ਾਂ ਕੀਤੀਆਂ, ਅਸੀਂ ਕਿਸੇ ਤੇ ਡਰੇ ਨਹੀਂ, ਅਸੀਂ ਜੋ ਸੱਚ ਬੋਲਿਆ ਅਸੀਂ ਅੱਜ ਵੀ ਉਹੀ ਤਾਕਤ ਰੱਖਦੇ ਆ, ਚਾਹੇ ਅਸੀਂ ਬੁੱਢੇ ਹੋ ਗਏ ਆ, ਛੱਤੀ ਸਾਲ ਬਾਅਦ ਬੰਦੇ ਦੀ ਉਮਰ ਬਹੁਤ ਹੋ ਜਾਂਦੀ ਆ, ਪਰ ਅੱਜ ਸਾਡੇ ਅੰਦਰ ਉਹੀ ਸਪਿਰਿਟ ਹੈ, ਉਹੀ ਤਾਕਤ ਹੈ। ਉਸੇ ਤਾਕਤ ਨਾਲ ਜਿੰਨੇ ਵੀ ਇਹ ਫੁੱਟਬਾਲ ਟੋਲੇ ਆ ਜਿਹੜੇ ਇਹ ਨੈਰੇਟਿਵ ਰਚ ਰਹੇ ਆ, ਅਸੀਂ ਉਹਨਾਂ ਦੇ ਖਿਲਾਫ ਜਿਹੜਾ ਖੜਾਂਗੇ ਔਰ ਅਸੀਂ ਸਾਰੀ ਏਕਤਾ ਬਣਾ ਕੇ ਰੱਖਾਂਗੇ, ਪੰਜਾਬ ਨੂੰ ਸ਼ਾਂਤ ਰੱਖਾਂਗੇ, ਪੰਜਾਬ ਦਾ ਜਿਹੜਾ ਆ ਉਹ ਵਧੀਆ ਢੰਗ ਦੇ ਨਾਲ ਜੀ ਸਕਣ ਲੋਕ, ਉਹਦੇ ਲਈ ਕੋਸ਼ਿਸ਼ ਕਰਾਂਗੇ।
ਜੀ, ਜਿਵੇਂ ਇਹਨਾਂ ਨੇ ਇੱਕ ਇਸ਼ਾਰਾ ਕੀਤਾ ਜੀ, ਕਹਿੰਦੇ ਵੀ ਫਿਰਕੂ ਫੁੱਟ ਪਾਉ ਟੋਲੇ ਆ, ਕੌਣ ਲੱਗਦਾ ਕਿਹਦੀ ਸਾਜ਼ਿਸ਼ ਆ ਫਿਰ ਇਹ? ਜੇ ਪੰਜਾਬ ਦੇ ਲੋਕ ਨਹੀਂ ਇਹ ਗੱਲ ਚਾਹੁੰਦੇ ਤਾਂ ਕੌਣ ਚਾਹੁੰਦਾ ਫਿਰ?
ਪੰਜਾਬ ਦੇ ਲੋਕਾਂ ਨੂੰ ਤਾਂ ਬਹੁਤ ਵਧੀਆ ਪਤਾ ਹੈ ਕਿ ਕੌਣ ਹੈ।
ਹੂੰ
ਇਹ ਬੀਜੇਪੀ ਤੇ ਆਰਐਸਐਸ ਦੇ ਛਸ਼ਕੇਰੇ ਹੋਏ ਟੋਲੇ ਆ।
ਹੂੰ
ਇਹ ਉਹੀ ਖਰੂਦੀ ਟੋਲਾ ਹੈ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਛੱਬੀ ਜਨਵਰੀ ਨੂੰ ਜਿਨ੍ਹਾਂ ਨੇ ਖੱਪ ਪਾਈ ਸੀ। ਇਹਨਾਂ ਚੋਂ ਕੁਝ ਚਿਹਰੇ ਉਹ ਨਜ਼ਰ ਆਉਂਦੇ ਆ ਇੱਥੇ, ਔਰ ਇਹ ਬੜਾ ਹੀ ਸਾਫ਼ ਹੈ। ਔਰ ਪੰਜਾਬ ਦੇ ਬਿਹਾਰੀਆਂ ਨੂੰ ਵੀ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਆ ਪੰਜਾਬ ਦੇ ਲੋਕਾਂ 'ਚ ਫੁੱਟ ਪਾਉਣਾ ਚਾਹੁੰਦੀ ਆ, ਇਹ ਇਹਨਾਂ ਨੂੰ ਸ਼ਹਿ ਦੇ ਰਹੀ ਹੈ ਇਹਨਾਂ ਲੋਕਾਂ ਨੂੰ।
ਹੂੰ ਬੀਜੇਪੀ ਨੂੰ ਇਹਦਾ ਕੀ ਫਾਇਦਾ ਹੋਊਗਾ?
ਬੀਜੇਪੀ ਚਾਹੁੰਦੀ ਹੈ ਕਿ ਉਹਨੂੰ ਉਹਨੂੰ ਲੱਗਦਾ ਕਿ ਜਿਹੜੀ ਪੰਜਾਬ ਦੀ ਕਿਸਾਨੀ ਹੈ ਉਹ ਉਹਦੇ ਨਾਲ ਅਨਾਇਡ ਹੈ, ਉਹ ਉਹਦੇ ਲਾਗੇ ਨਹੀਂ ਲੱਗ ਰਹੀ।
ਹੂੰ
ਕਿਸਾਨ ਅੰਦੋਲਨ ਦੇ ਦੌਰਾਨ ਜੋ ਕਿਸਾਨੀ ਦੇ ਨਾਲ ਕੀਤਾ ਤੇ ਉਹ ਤੋਂ ਬਾਅਦ ਵੀ ਜਿਹੜਾ ਉਹਨਾਂ ਦੀ ਐਮਐਸਪੀ ਦੀ ਲੜਾਈ ਹੈ ਤੇ ਉਹਦੇ ਚ ਉਹਨਾਂ ਨੂੰ ਲੱਗਦਾ ਕਿ ਇਹ ਸੈਕਸ਼ਨ ਹੈ ਜਿਹੜਾ ਕਿਸਾਨੀ ਵਾਲਾ, ਇਹ ਸਾਡੇ ਨਾਲ ਨਹੀਂ ਆਣਾ ਕਦੀ ਵੀ, ਇਹ ਦੂਰ ਹੀ ਰਹੇਗਾ।
ਹੂੰ
ਉਹਦੇ ਲਈ ਕੋਸ਼ਿਸ਼ ਉਹ ਕਰਦੇ ਆ ਕਿ ਕਿਸਾਨੀ ਚੋਂ ਜਿਹੜੇ ਦੂਜੀਆਂ ਪਾਰਟੀਆਂ ਦੇ ਲੀਡਰ ਹੈ ਉਹਨਾਂ ਨੂੰ ਈਡੀ ਦਾ ਡਰ ਦੇ ਕੇ ਜਾਂ ਖਰੀਦ ਕੇ ਆਪਣੇ ਨਾਲ ਲਾਣ ਕੇ ਇੱਕ ਸੈਕਸ਼ਨ ਨੂੰ ਜੋੜਿਆ ਜਾਵੇ।
ਹਾਂ
ਤੇ ਉਹ ਡਿਪੈਂਡ ਕਰਦੇ ਆ ਕਿ ਜਿਹੜੇ ਪ੍ਰਵਾਸੀ ਲੇਬਰ ਹੈ ਇਹਨਾਂ ਦੀਆਂ ਬਹੁਤ ਸਾਰੀਆਂ ਵੋਟਾਂ ਹੈ, ਇਸ ਸੈਕਸ਼ਨ ਨੂੰ ਜੇ ਡਰਾ ਕੇ ਕਿ ਵੀ ਤੁਸੀਂ ਤਾਂ ਸੇਫ ਹੈ ਜੇ ਅਸੀਂ ਤੁਹਾਡੀ ਸੁਰੱਖਿਆ ਕਰਾਂਗੇ, ਇਹਨੂੰ ਆਪਣੇ ਨਾਲ ਲਾਣਾ ਚਾਹੁੰਦੇ ਆ ਤੇ ਸ਼ਹਿਰੀ ਵੋਟਰ ਨੂੰ ਆਪਣੇ ਨਾਲ ਲਾਣਾ ਚਾਹੁੰਦੇ ਆ ਤੇ ਉਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ।
ਹੂੰ ਹੂੰ ਹੂੰ
ਉਹਨਾਂ ਦੀ ਅੱਖ ਉੱਨੀ ਸੌ ਸਤਾਈ ਦੀ ਇਲੈਕਸ਼ਨ ਤੇ ਆ, ਇਹ ਵਜ੍ਹਾ ਹੈ ਉਹਦੇ ਲਈ।
ਹੂੰ ਅੱਛਾ, ਜਿਵੇਂ ਆਪਾਂ ਹੋਰ ਵੀ ਦੇਖਦੇ ਹਾਂ ਜੀ, ਗੱਲਾਂ ਬਾਤਾਂ ਕਾਫੀ ਨਿਕਲ ਕੇ ਸਾਹਮਣੇ ਆਉਂਦੀਆਂ ਜੋ ਸੋਸ਼ਲ ਮੀਡੀਆ ਫਰੋਲਦੇ ਆ ਨਾ, ਉਹਦੇ ਤੇ ਤਾਂ ਇਹ ਲੱਗਦਾ ਵੀ ਮੁਹਿੰਮ ਬੜੀ ਤੇਜ਼ ਆ ਵੀ ਪਰਵਾਸੀਆਂ ਨੂੰ ਭਜਾਉਣ ਦੀ, ਉਹਨਾਂ ਦੇ ਮੁਤਾਬਕ ਵੀ ਭਈਏ ਭਜਾਓ, ਵੀ ਇਹ ਮੁਹਿੰਮ ਬਹੁਤ ਤੇਜ਼ ਆ। ਗਰਾਊਂਡ ਤੇ ਕੀ ਲੱਗਦਾ ਵੀ ਇਦਾਂ ਹੈ, ਇਦਾਂ ਦੀ ਮੁਹਿੰਮ ਨੂੰ ਹੁਲਾਰਾ ਮਿਲ ਰਿਹਾ?
ਨਹੀਂ, ਉਸ ਲੈਵਲ ਦੀ ਮੁਹਿੰਮ ਨਹੀਂ ਹੈ ਜਿੰਨੀ ਸੋਸ਼ਲ ਮੀਡੀਆ ਤੇ ਆ, ਉਸ ਲੈਵਲ ਦੀ ਗਰਾਊਂਡ ਤੇ ਉਸ ਲੈਵਲ ਦੀ ਨਹੀਂ ਹੈ। ਉਹਦੇ ਉਹਦਾ ਕਾਰਨ ਹੈ ਕਿਉਂਕਿ ਲੋਕਾਂ ਦੀਆਂ ਜ਼ਰੂਰਤਾਂ ਹੈ ਪ੍ਰਵਾਸੀ ਮਜ਼ਦੂਰ।
ਹੂੰ
ਜੇ ਕਿਸੇ ਦੇ ਮਨ 'ਚ ਥੋੜੀ ਬਹੁਤ ਨਫ਼ਰਤ ਹੋਵੇ ਵੀ, ਪਰ ਉਹਦੀ ਮਜਬੂਰੀ ਹੈ ਕਿ ਉਹਦਾ ਕੰਮ ਨਹੀਂ ਚੱਲਦਾ।
ਹਾਂ
ਕਿਸੇ ਦੇ ਘਰ 'ਚ ਵੀ ਜਾ ਕੇ ਦੇਖ ਲਓ, ਉੱਥੇ ਪ੍ਰਵਾਸੀ ਕੰਮ ਕਰਦਾ, ਕਿਸੇ ਨੇ ਕੰਸਟਰਕਸ਼ਨ ਦਾ ਕੰਮ ਕਰਾਉਣਾ ਪ੍ਰਵਾਸੀ ਕਰਦਾ।
ਹੂੰ
ਉਹ ਆਪਣੀ ਨਫ਼ਰਤ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੱਢਣ ਲਈ ਤਿਆਰ ਨਹੀਂ ਹੈ, ਕਿਉਂਕਿ ਉਹਦਾ ਕੰਮ ਨਹੀਂ ਚੱਲਦਾ।
ਹੂੰ
ਇਸ ਕਰਕੇ ਇਹ ਨੈਰੇਟਿਵ ਜਿਹੜਾ, ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ, ਇਹ ਗਲਤ ਹੈ।
ਹੂੰ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਹੁਣ ਤੁਸੀਂ ਬੋਲਤਾ ਜੀ ਹਨਾ ਪ੍ਰਵਾਸੀਆਂ ਦੇ ਹੱਕ 'ਚ, ਸੋਸ਼ਲ ਮੀਡੀਆ ਤੇ ਤੁਹਾਨੂੰ ਗਾਲਾਂ ਵੀ ਬਹੁਤ ਪੈਣਗੀਆਂ ਵੀ ਇਹ ਤਾਂ ਗਦਾਰ ਆ ਪੰਜਾਬ ਦੇ, ਇਹ ਹੋਰ ਪਾਸੇ ਤੁਰ ਪਏ ਆ।
ਦੇਖੋ, ਜਿਹਨੇ ਵੀ ਅੱਜ ਤੱਕ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ, ਬਾਬੇ ਨਾਨਕ ਦੇ ਨਾਲ ਕਿਹੜੇ ਸਾਰੇ ਲੋਕ ਸੀਗੇ, ਕਿੰਨੇ ਆ ਉਹਨੇ ਤਕਲੀਫਾਂ ਝੱਲੀਆਂ ਆ।
ਹੂੰ ਹੂੰ
ਇਸ ਕਰਕੇ ਜਿੰਨੇ ਵੀ ਸੱਚ ਬੋਲਣ ਵਾਲੇ ਲੋਕ ਆ, ਉਹਨਾਂ ਨੂੰ ਗਾਲਾਂ ਪੈਂਦੀਆਂ ਪੈਂਦੀਆਂ, ਝੱਲਾਂਗੇ, ਕੋਈ ਗੱਲ ਨਹੀਂ, ਸਾਨੂੰ ਪਤਾ ਹੈ ਨਾ ਜਨਾਬ। ਬਾਕੀ ਜਿਹੜਾ ਫੁੱਟਬਾਲ ਟੋਲਾ ਨਾ, ਉਹ ਉਹ ਮੈਂ ਹੁਣ ਕਿਹੜਾ ਇੱਕ ਪੰਛੀ ਹੁੰਦਾ ਬੈਠਾ ਨਾ, ਉੱਲੂ ਵਾਂਗ ਝਾਕਦੇ ਰਹਿੰਦੇ ਆ ਵੀ ਕਿੱਥੇ ਹੋਵੇ ਇਹ ਗੱਲ। ਉਹਦਾ ਐ ਨਹੀਂ ਹੈ ਵੀ ਸਾਰਾ ਪੰਜਾਬ ਇਸ ਪਾਸੇ ਨੂੰ ਤੁਰਿਆ ਆ, ਉਹ ਮੌਕੇ ਭਾਲਦੇ ਰਹਿੰਦੇ। ਹੁਣ ਜਿੱਦਾਂ ਝੋਨੇ ਦਾ ਰੇਟ ਕਈ ਵੀ ਵੱਢਣ ਦਾ ਹੋਣਾ ਆ, ਲਾਉਣ ਦਾ ਹੋਣਾ ਆ, ਉੱਥੇ ਆ ਕੇ ਵੀ ਵੜ ਜਾਂਦੇ ਆ ਉਹ। ਇਹ ਮੌਕੇ ਭਾਲਦੇ। ਅੱਜ ਹੁਣ ਜੁਰਮ ਹੋਇਆ ਉਹਨੇ ਮੁੰਡੇ ਰਾਹੀ ਦਾ, ਉਹਦਾ ਬਹੁਤ ਜ਼ਿਆਦਾ ਸੀਰੀਅਸਲੀ ਸੋਚ ਰਹੇ ਆ ਵੀ ਉਹਦੀ ਇਨਕੁਆਇਰੀ ਹੋਵੇ ਵੀ ਉਹਨੂੰ ਇੰਨੇ ਬੁਰੇ ਢੰਗ ਨਾਲ ਕਿਉਂ ਮਾਰਿਆ ਗਿਆ।
ਹੂੰ ਹੂੰ
ਜੇ ਉਹਨਾਂ ਕੋ ਕਰਮ ਹੋਇਆ ਔਰ ਔਰ ਇਹਨਾਂ ਜੋ ਬੁਰਾ ਕੀਤਾ, ਉਹ ਉਹਦੇ ਪਿੱਛੇ ਵੀ ਕੋਈ ਸ਼ਕਤੀ ਆ। ਅਸੀਂ ਜਮਹੂਰੀ ਅਧਿਕਾਰ ਸਭਾ ਨੂੰ ਵੀ ਕਿਹਾ ਆ ਵੀ ਬੇਨਤੀ ਕੀਤੀ ਆ ਵੀ ਉਹਦੀ ਇਨਕੁਆਇਰੀ ਤਾਂ ਕਰੋ ਘੱਟੋ ਘੱਟ, ਵੀ ਇਹ ਐਡਾ ਵੱਡਾ ਕਿਤੇ ਜੁਰਮ ਉਹ ਮੁੰਡੇ ਨਾਲ ਕਰਤਾ ਕਿ ਕਿਹੜੀ ਇਹਦੇ ਨਾਲ ਜਿੱਦ ਸੀਗੀ ਜਿਹੜੀ ਆ ਉਹ ਹੋਇਆ ਆ, ਉਹਦੀ ਪੂਰਾ ਸਾਹਮਣੇ ਆਉਣਾ ਚਾਹੀਦਾ ਉਹਦੇ ਪਿੱਛੇ ਕੀ ਆ। ਬਾਕੀ ਬਾਕੀ ਜਿਹੜੇ ਉਹ ਪੰਜ ਚਾਰ ਸੱਤ ਪਿੰਡ ਹੋਊਗੇ ਉੱਥੇ ਦੇ ਦੂਜੇ ਦੇ, ਤੇ ਮੈਂ ਇੱਥੇ ਬਲਾਚੌਰ ਵੀ ਇਕੱਠ ਹੋਇਆ, ਮੈਂ ਉਹਦਾ ਉਹ ਮੰਦਭਾਗੀ ਖਬਰ ਆ, ਕਿਉਂਕਿ ਉਹਨੇ ਨੇ ਵਿਰੋਧ ਵਿੱਚ ਇਕੱਠ ਨਹੀਂ ਕੀਤਾ। ਉਹਨੇ ਕੋਸ਼ਿਸ਼ ਉਹ ਸਾਡੇ ਸ਼ਰਤਾਂ ਨਹੀਂ, ਉਹਨੇ ਸ਼ਰਤਾਂ ਰੱਖੀਆਂ ਵੀ ਇਨਕੁਆਰੀ ਹੋਣੀ ਚਾਹੀਦੀ ਆ ਬੰਦੇ ਦੇ, ਉਹ ਦੂਜੀ ਹੋਣੀ ਚਾਹੀਦੀ ਆ, ਪਰ ਜਿਹੜੀਆਂ ਖਬਰਾਂ ਲੱਗੀਆਂ ਨਾ, ਉਹ ਉਹਦੇ 'ਚ ਪਤਾ ਨਹੀਂ ਹੁਣ ਪ੍ਰੈਸ ਨੇ ਕਿੱਦਾਂ ਲਾਤੀਆਂ ਬਈ ਪ੍ਰਵਾਸੀ ਵਿਰੋਧੀ ਜਿਹੜਾ ਇਕੱਠ ਭਾਰੀ ਇਕੱਠ ਹੋਇਆ। ਇਹ ਇਹ ਇਦਾਂ ਦੀਆਂ ਮਤਲਬ ਜਿਹੜੇ ਆ ਉਹ ਹੱਕ 'ਚ ਉੱਦਾਂ ਪੰਜਾਬੀ, ਮੈਂ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਆ, ਔਰ ਜਿਹੜੀਆਂ ਉਹਨੀ ਗੱਲਾਂ ਬੋਲੀਆਂ ਉਹਨਾਂ ਦੇ ਵਿੱਚ ਜਿੱਦਾਂ ਵਿਚਾਰੇ ਸਧਾਰਨ ਬੰਦੇ ਆ, ਨਵੇਂ ਨਵੇਂ ਸੰਯੁਕਤ ਮੋਰਚੇ 'ਚ ਆਏ ਹੋ ਬੰਦੇ, ਕਈ ਜਥੇਬੰਦੀਆਂ ਜਿਹੜੀਆਂ ਨਵੇਂ ਨਵੇਂ ਆ, ਉਹਨਾਂ ਨੂੰ ਗੰਭੀਰਤਾ ਦੇ ਨਾਲ ਗੱਲ ਦਾ ਪਤਾ ਨਹੀਂ ਹੋਣਾ ਵੀ ਇਦਾਂ ਕਹਿਣਾ। ਉਹਨਾਂ ਨੂੰ ਉਹੀ ਜਿੱਦਾਂ ਲੋਕ ਖਦਸ਼ੇ ਜ਼ਾਹਰ ਕਰਦੇ ਆ, ਇਹ ਨਹੀਂ ਆਧਾਰ ਕਾਰਡ ਨਕਲੀ ਬਣਾਇਓ ਆ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ, ਇਹ ਪਿੱਛੇ ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਇਓ, ਉਹ ਇਦਾਂ ਦੀ ਗੱਲਾਂ ਆ। ਬਾਕੀ ਬਹੁਤਾ ਕੋਈ ਇਦਾਂ ਨਹੀਂ ਹੈਗਾ ਇਹ ਐਵੇਂ। ਬਾਕੀ ਉੱਦਾਂ ਛੋਟਾ ਵੀ ਹੋਵੇ ਪਰ ਇਹ ਕੰਮ ਜਿਹੜਾ ਆ ਸੀਰੀਅਸਲੀ ਲੈਣਾ ਚਾਹੀਦਾ, ਕਿਉਂਕਿ ਇਹ ਬਹੁਤ ਸਾਰੇ ਲੋਕਾਂ ਦਾ ਜਿਹੜਾ ਆ ਨਾਲ ਜੁੜਿਆ ਆ ਇਹ ਸਾਰਾ ਕੁਝ।
ਜੀ।